ਲੈ ਵੀ ਮਲੇਰਕੋਟਲੇ ਆਏ ਹੋਏ ਆ ਬਾਈ ਬਕਰੀਦ ਮੰਡੀ ਤੇ। ਇਕੱਠ ਦਿਖਾ ਦੇ ਪਹਿਲਾਂ ਤਾਂ ਬਾਈ। ਤੇ ਅੱਜ ਤਰੀਕ ਆ ਗਈ ਦੋ ਤੇ ਇਕੱਠ ਪੂਰਾ ਬਾਈ। ਬੱਕਰੇ ਬੱਕਰੀਆਂ ਬਹੁਤ ਆਏ ਹੋਏ ਨੇ ਅੱਜ, ਵੱਡੇ ਵੱਡੇ ਹਾਈਟ ਦੇ। ਕੀ ਹਾਲ ਨੇ ਜੀ? ਤੁਹਾਨੂੰ ਦਿਖਾਉਣਾ ਕਿ ਆਪਾਂ। ਆ ਜਾ ਬਈ, ਗੇੜਾ ਦਿੰਨੇ ਆਗੇ। ਹਾਂ ਜੀ, ਆ ਜਾ, ਆ ਜਾ, ਨਾਲ ਨਾਲ ਆ ਜਾ ਤੇ ਗੇੜਾ ਦਿੰਨੇ ਆਗੇ ਆਪਾਂ ਵੀ ਕੀ ਕੁਛ ਆਇਆ ਹੋਇਆਗਾ। ਆਹ ਦਿਖਾ ਦੇ ਭੇਡੂ, ਦਿਖਾਉਣਾ ਤੁਹਾਨੂੰ ਬਾਈ। ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜਨਾਬ।
ਆਹ ਦਿਖਾ ਭੇਡੂ, ਬੜੇ ਸੋਹਣੇ ਨੇ ਜੀ ਇਹ। ਹੈਂ, ਕਿੰਨੀ ਕਿੰਨੀ ਉਮਰ ਦੇ ਹੋ ਗਏ ਇਹ?
ਹਾਂਜੀ। ਇਹ ਹੈਗੇ ਚੌਦਾਂ ਮਹੀਨੇ ਦੇ ਜੀ।
ਚੌਦਾਂ ਮਹੀਨੇ ਦੇ ਨੇ ਜੇ?
ਹਾਂਜੀ ਜਨਾਬ।
ਦੁੱਗੇ ਦੁੱਗੇ ਹੋ ਗਏ।
ਹਾਂ, ਦੁੱਗੇ ਹੋ ਗਏ ਜੀ।
ਠੀਕ ਹੈ ਜੀ। ਕੀ ਮੰਗਿਆ ਕੀ ਇਹਨਾਂ ਦਾ?
ਪਚਵੰਜਾ ਹਜ਼ਾਰ ਮੰਗਦੇ ਆ ਜੀ।
ਜੋੜੀ ਦਾ? ਲੈ ਵੀ ਜੋੜੀ ਦਾ ਪਚਵੰਜਾ ਹਜ਼ਾਰ ਰੁਪਇਆ ਮੰਗਿਆ ਹੈਗਾ।
ਜੋੜੀ ਦਾ ਜੀ।
ਵੇਟ ਕਿੰਨਾ ਕੁ ਹੋਊਗਾ?
ਨੱਬੇ ਕਿੱਲੋ ਜੀ।
ਠੀਕ ਆ, ਦੋਨਾਂ ਦੇ ਵਿੱਚ ਆ।
ਹਾਂਜੀ ਜੀ।
ਲੈ ਵੀ ਨੱਬੇ ਕਿਲੋ ਵੇਟ ਆ, ਪੰਤਾਲੀ ਪੰਤਾਲੀ ਕਿਲੋ ਵੇਟ ਦੇ ਨੇ ਨਾ।
ਹੂੰ।
ਤੇ ਕੁਛ ਲੱਗਿਆ ਜੀ?
ਬਿਆਲੀ ਹਜ਼ਾਰ ਲੱਗਿਆ ਹੋਇਆ ਜੀ ਹਾਲੇ।
ਬਿਆਲੀ ਹਜ਼ਾਰ ਰੁਪਏ ਲੱਗਿਆ ਹੈ।
ਹਾਂਜੀ।
ਚਲੋ ਬਣ ਜੂ ਗੱਲ, ਕੋਈ ਗੱਲ ਨਹੀਂ ਬਾਈ। ਦੇਖ ਸੋਹਣੇ ਬਹੁਤ ਨੇ ਬਾਈ। ਆ ਜਾਓ ਅੱਗੇ ਚੱਲਦੇ ਆਂਗੇ, ਦਿਖਾਉਣੇ ਆ ਤੁਹਾਨੂੰ ਵੀ ਕੀ ਕੁਛ ਆਇਆ ਹੋਇਆ ਹੈਗਾ। ਭਰੀ ਬਹੁਤ ਹੋਈ ਆ ਬਾਈ। ਬਹੁਤ ਮੇਰੇ ਵੀਰ ਕਹਿ ਰਹੇ ਸੀ ਵੀ ਆ ਜਾਓ ਛੇਤੀ ਮੰਡੀ ਦੇ ਵਿੱਚ, ਮੰਡੀ ਦਿਖਾਓ ਵੀ ਮੰਡੀ ਭਰੀ ਆ ਜਾਂ ਨਹੀਂ ਭਰੀ ਆ ਨਾ। ਤੁਹਾਡੇ ਸਾਹਮਣੇ ਆ ਬਾਈ। ਕੱਲ ਵੀ ਆਏ ਸੀਗੇ, ਕੱਲ ਵੀ ਫੁੱਲ ਸੀ ਮੰਡੀ ਤੇ ਅੱਜ ਵੀ ਫੁੱਲ ਆ ਗਈ। ਹੁਣ ਲਗਭਗ ਪੰਜ ਛੇ ਤਰੀਕ ਤੱਕ, ਸੱਤ ਤਰੀਕ ਤੱਕ ਮੰਡੀ ਐਂ ਰਹਿਣੀ ਹੈਗੀ। ਤੇ ਰੇਟ ਪੁੱਛਿਆ ਵੀ ਰੇਟ ਬਾਈ ਕਹਿੰਦੇ ਵੀ ਵਧੀਆ ਲੱਗੀ ਜਾਂਦਾ ਫਿਲਹਾਲ ਹਨਾ ਅੱਜ ਦੀ ਘੜੀ। ਕੱਲ ਦਾ ਕੀ ਹੋ ਜੇ, ਕੱਲ ਨੂੰ ਕੁਛ ਨਹੀਂ ਪਤਾ। ਆ ਜਾ ਬਾਈ, ਆ ਜਾ, ਆ ਜਾ, ਆ ਜਾ, ਗੇੜਾ ਦਈਏ ਆਪਾਂ, ਦਿਖਾਉਣੇ ਆ ਤੁਹਾਨੂੰ। ਭੱਜਿਆ ਭੱਜਿਆ ਚੱਲੋ, ਆ ਜਾਓ ਬਾਈ।
इसकी बना लियो जी।
ਬੱਕਰਾ ਦਿਖਾਉਣਾ ਤੁਹਾਨੂੰ ਵੀ ਕਿ ਆਹ ਚਿੱਟੇ ਚਿੱਟੇ ਜਿਹੇ ਬੜੇ ਆਏ ਨੇ ਨਾ। ਇਹਨੂੰ ਪੁੱਛਦੇ ਆ ਵੀ ਕਿੰਨੇ ਕੁ ਭਾਰ ਦਾ ਗਾ। ਕੀ ਹਾਲ ਨੇ ਜੀ?
ठीक है ठीक है।
ਕਹਾਂ ਸੇ ਆਏ ਹੋ?
फेपाना से, नौर बाजरा से।
ਫਿਫਾਣਾ ਤੋਂ ਆਏ ਨੇ। ये बकरा है?
हाँ।
ठीक है, खस्सी है या फरांडू है?
खस्सी खस्सी।
वेट कितना है इसका?
वेट तो पता नहीं, तोले नहीं आप।
तो तोला नहीं है। ले वेट पता नहीं है।
तोले नहीं।
क्या मांग रहे हो इसका?
पैंतालीस हजार।
पैंतालीस हजार।
हाँ।
ठीक है, लगा है कुछ?
नहीं, कुछ नहीं नहीं लगे।
ਲੈ ਪੰਤਾਲੀ ਹਜ਼ਾਰ ਰੁਪਏ ਮੰਗਿਆ, ਲੱਗਿਆ ਕੁਛ ਨਹੀਂ ਹੈਗਾ ਜੇ ਲੱਗ ਜੂ ਨਾ, ਕੋਈ ਬਾਤ ਨਹੀਂ ਹੈ ਨਾ।
हाँ, कौन।
ਲੈ ਵੀ ਆ ਜਾਓ ਬਈ, ਇੱਧਰ ਹੀ ਆ ਜਾ, ਆ ਜਾ। ਲੈ ਵੀ ਭੀੜ ਬਹੁਤ ਆ ਕਿ ਗੱਡੀਆਂ ਲੰਘੀ ਜਾਂਦੀਆਂ ਨੇ, ਦੇਖ ਸਕਦੇ ਹੋ। ਇਹ ਆਪਣਾ ਬੱਕਰਾ ਜੀ ਜਾਂ ਉਹਨਾਂ ਦਾ? ਆਇਓ ਮੀਆਂ ਜੀ ਮਾੜਾ ਨੀਚੇ ਜੀ। ਕੀ ਹਾਲ ਨੇ ਜੀ? ਕਿੱਥੋਂ ਆਪਾਂ?
ਉਰੇ ਮੇਰੇ ਕੋਲੇ ਲੋਕਲ।
ਮਲੇਰਕੋਟਲੇ ਤੋਂ।
ਹਾਂਜੀ ਹਾਂਜੀ।
ਇਹ ਬੱਕਰਾ ਪਚਵੰਜਾ ਹਜ਼ਾਰ ਰੁਪਏ ਮੰਗਿਆ।
ਇਹ ਪਚਵੰਜਾ ਹਜ਼ਾਰ ਹੈ ਜੀ।
ਠੀਕ ਹੈ।
ਜੀ ਜੀ।
ਵੇਟ ਕਿੰਨਾ ਕੁ ਇਹਦੇ ਵਿੱਚ?
ਵੇਟ ਹੋਊਗਾ ਜੀ,
ਬੱਕਰਾ ਦਿਖਾ ਦੇ ਮਾਰ ਕੇ ਥੱਲੇ ਕਰਕੇ ਬਈ ਹਨਾ, ਦੇਖ ਸਕਦੇ ਹੋਗੇ।
ਕੱਲਾ ਵੇਟ ਵੇਟ ਪੰਤਾਲੀ ਕਿਲੋ ਹੋਊਗਾ।
ਪੰਤਾਲੀ ਕਿਲੋ। ਉਦਾਂ ਵੇਟ ਕਿੰਨਾ ਹੋਊਗਾ? ਹੋਊ ਅੱਸੀ ਪਚਾਸੀ ਕਿਲੋ।
ਅੱਸੀ ਕਿਲੋ ਜੀ।
ਲੈ ਵੀ ਅੱਸੀ ਪਚਾਸੀ ਕਿਲੋ ਵੇਟ ਦਾ ਬੱਕਰਾ ਹੈਗਾ, ਦੇਖ ਸਕਦੇ ਹੋ ਨਾ। ਕਿੰਨੇ ਮੰਗੇ ਨੇ ਤੇ?
ਪਚਵੰਜਾ ਜੀ।
ਪਚਵੰਜਾ ਹਜ਼ਾਰ ਰੁਪਏ ਮੰਗੇ। ਲੱਗਿਆ ਕੁਛ?
ਬਿਆਲੀ ਹਜ਼ਾਰ ਜੀ।
ਬਿਆਲੀ। ਲੈ ਵੀ ਬਿਆਲੀ ਹਜ਼ਾਰ ਰੁਪਏ ਲੱਗ ਗਿਆ ਤੇ ਪਚਵੰਜਾ ਮੰਗਿਆ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਸੋਹਣਾ ਬਹੁਤ ਆ ਬੱਕਰਾ ਹਨਾ। ਹਾਈਟ ਵੀ ਹੋਊਗੀ ਬਿਆਲੀ ਤਰਤਾਲੀ ਇੰਚ ਦੀ ਹਾਈਟ ਹੈਗੀ ਹਨਾ।
ਹੈਗੇ ਆ ਜੀ, ਹੈਗੇ ਆ।
ਸਹੀ ਗੱਲ ਹੈਗੀ। ਲੈ ਵੀ ਆ ਜਾ, ਆ ਜਾ, ਤੈਨੂੰ ਵੀ ਦਿਖਾ ਦਈਏ। ਉਧਰ ਨੂੰ ਕਰ ਮਾੜਾ ਜਾ। ਕਿੱਥੋਂ ਆਇਆ ਬਾਈ ਤੂੰ?
फेपाना से।
ਫਿਫਾਣੇ ਤੋਂ ਇਹ ਆਇਆ। ਇੱਧਰ ਕਰ ਅੱਗੇ, ਬੱਕਰਾ ਦਿਖਾ ਇਹਨੂੰ। ਕਰੀ ਬਾਈ ਅੱਗੇ, ਉਧਰ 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 ਕੈਮਰੇ ਕਣੀ ਕਰ।
ਕਿੰਨੇ ਕਿਲੋ ਦਾ ਬੱਕਰਾ ਇਹ?
पैंतालीस किलो।
ਪੰਤਾਲੀ ਕਿਲੋ ਦਾ, ਠੀਕ ਆ। ਗੋਸ਼ਤ ਜਾਂ ਫਿਰ ਇਦਾਂ ਹੀ ਸਾਰਾ ਜਿਉਂਦਾ ਹੀ?
गोश गोश।
ਜਿਉਂਦਾ ਕਿੰਨਾ? ਜਿਉਂਦਾ ਦੱਸ ਯਾਰ, ਜਿਉਂਦਾ ਪਤਾ ਨਹੀਂ ਹੈ।
जौ का पता नहीं।
ਠੀਕ ਆ। ਕੀ ਮੰਗਿਆ ਇਹਦਾ?
पैंतालीस हजार।
ਪੰਤਾਲੀ ਹਜ਼ਾਰ ਲੱਗਿਆ ਕੁਛ? ਕਿੰਨਾ?
बयालीस हजार।
ਫੇਰ ਤਾਂ ਲੱਗ ਹੀ ਗਿਆ ਸੀਗਾ, ਫੜਾ ਦਿੰਦਾ ਭਰਾ ਫਿਰ, ਹੋਰ ਕੀ ਸੀ। ਤਿੰਨ ਹਜ਼ਾਰ ਹੀ ਰਹਿ ਗਿਆ ਸੀ, ਹਜ਼ਾਰ ਇੱਧਰ ਉੱਧਰ ਕਰਕੇ ਫੜਾ ਦਿੰਦਾ।
चालीस चालीस सौ दे देंगे।
ਚਾਲੀ ਕਿੰਨਾ?
चालीस।
ਚਾਲੀ ਕਿ ਛਿਆਲੀ?
चालीस चालीस।
ਅੱਛਾ, ਲੱਗਿਆ ਕਿੰਨਾ ਫਿਰ?
बयालीस।
ਬਿਆਲੀ ਲੱਗਿਆ, ਚਾਲੀ ਦਾ ਦੇਣਾ ਹੈ। ਇਹ ਕਿਵੇਂ ਗੱਲਬਾਤ ਬਣੀ? ਬਿਆਲੀ ਦਾ ਲੱਗ ਗਿਆ ਫਿਰ। ਆ ਜਾ, ਇਹਦਾ ਉਲਟਾ ਹੋਇਆ ਵਾ ਕੰਮ ਇਹਦਾ ਤਾਂ। ਕਹਿੰਦਾ ਬਈ ਬਿਆਲੀ ਲੱਗ ਗਿਆ, ਦੇਣਾ ਚਾਲੀ ਦਾ ਗਾ। ਲੈ ਆ ਜਾ ਆ ਜਾ, ਇਹ ਜਿਹੇ ਹੁੰਦੇ ਨੇ ਬਈ, ਦੇਖ ਸਕਦੇ ਹੋ। ਆ ਜਾਓ ਬਈ, ਛੋਟੇ ਛੋਟੇ ਵੀ ਆਉਂਦੇ ਨੇ ਨਾ, ਇਹੀ ਜਿਹੀ ਗੱਲ ਨਹੀਂ ਹੈਗੀ। ਇੱਧਰ ਦਿਖਾ ਦੇ ਬਈ, ਜ਼ਰੂਰੀ ਨਹੀਂ ਵੀਰੇ ਵੱਡੇ ਵੱਡੇ ਆਉਣਗੇ, ਛੋਟੇ ਛੋਟੇ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਆਪਦੀ ਗੁੰਜਾਇਸ਼ ਦੇ ਮੁਤਾਬਿਕ। ਆ ਜਾਓ ਬਈ, ਦੇਖ ਸਕਦੇ ਹੋਗੇ ਇੱਦਾਂ ਇੱਦਾਂ ਦੇ ਵੀ ਹੁੰਦੇ ਨੇ। ਇੱਧਰ ਆ ਇੱਕ ਆ ਬਾਈ ਲੈ ਕੇ ਆਇਆ ਹੈਗਾ ਬੱਕਰੇ, ਦੇਖ ਸਕਦੇ ਹੋ। ਗੱਡੀਆਂ ਬਹੁਤ ਆਈਆਂ ਹੋਈਆਂ ਨੇ।
ਬੱਕਰੇ ਲੈਣ ਆਇਆ ਜੀ।
ਬੱਕਰੇ ਲੈਣ ਆਇਆ?
ਬੱਕਰੇ ਲੈਣ ਆਇਆ ਜੀ।
ਕਿੰਨੇ ਲੈ ਲਏ?
ਦੋ ਲੈ ਲਏ।
ਕਿੱਥੇ ਨੇ?
ਘਰੇ ਨੇ।
ਕਿੰਨੇ ਕਿੰਨੇ ਕਿਲੋ ਵਾਲੇ?
ਹੈਂ?
ਕਿੰਨੇ ਕਿੰਨੇ ਕਿਲੋ ਵਾਲੇ?
ਬੱਕਰੇ ਨੇ ਏਡੇ ਏਡੇ।
ਬਸ ਬੱਚੇ ਲਏ ਨੇ ਫਿਰ, ਉਹ ਬੱਕਰੇ ਥੋੜੀ ਨੇ ਉਹ।
ਹਾਂ ਹਾਂ।
ਹਾਂ ਭੱਜ ਲੈ ਵੀ ਉਤਰੋ, ਦੇਖ ਆਇਆ, ਵਗ ਜਾ ਵਗ ਜਾ। ਲੈ ਵੀ ਆ ਜਾਓ। ਲੈ ਵੀ ਦੂਜੇ ਪਾਸੇ ਆ ਗਏ ਮੰਡੀ ਕਣੀ। ਦੇਖੋ ਬਈ ਏਦਾਂ ਕਰਕੇ ਨਾ ਬੱਕਰੇ ਆਉਂਦੇ ਨੇ ਉਰੇ ਰੇਹੜੀਆਂ ਦੇ ਵਿੱਚ ਨਾ, ਦੇਖ ਸਕਦੇ ਹੋ ਬਈ। ਇੱਧਰਲੇ ਪਾਸੇ ਆਪਣੇ ਰਾਜਸਥਾਨ ਵਾਲੇ ਬਾਈ ਆਉਂਦੇ ਨੇ, ਏਦਾਂ ਕਰਕੇ ਨਗ ਲੈ ਲੈ ਕੇ ਆਉਂਦੇ ਨੇ ਬਈ, ਭਰ ਭਰ ਕੇ ਗੱਡੀਆਂ ਪੂਰੀਆਂ ਹਨਾ। ਚੈੱਕ ਕਰੋ ਬਈ, ਲਗਭਗ ਲੱਖਾਂ ਦੀ ਗਿਣਤੀ ਦੇ ਵਿੱਚ ਉਰੇ ਅੱਜ ਬੱਕਰੇ ਬੱਕਰੇ ਪਹੁੰਚੇ ਹੋਏ ਨੇ ਹਰੇਕ ਸਟੇਟ ਤੋਂ, ਯਾਨੀ ਕਿ ਆਲ ਓਵਰ ਇੰਡੀਆ ਬਈ, ਹਰੇਕ ਕਿਤੋਂ ਇੱਥੇ ਬੱਕਰੇ ਬੱਕਰੀਆਂ ਆਉਂਦੇ ਨੇ। ਲੈ ਆ ਜਾਓ ਅੱਗੇ ਚੱਲਦੇ ਆਂਗੇ, ਇਹ ਵੀ ਦੇਖ ਸਕਦੇ ਹੋ, ਇਹ ਵੀ ਵੇਟ ਦੇ ਵਿੱਚ ਨੇ। ਲੈ ਵੀ ਇੱਧਰ ਦੇਖੋ, ਦੂਜੇ ਪਾਸੇ ਆ ਗਏ ਮੰਡੀ ਦੇ ਵਿੱਚ, ਦੇਖ ਸਕਦੇ ਹੋ ਬਈ ਕਿੰਨੇ ਬੱਕਰੇ ਪਹੁੰਚੇ ਹੋਏ ਨੇ। ਹਰੇਕ ਤਰ੍ਹਾਂ ਦੀ ਕੁਆਲਿਟੀ ਆ ਬਈ, ਵਧੀਆ ਵੀ ਤੇ ਦੇਸੀ ਵੀ, ਯਾਨੀ ਕਿ ਹਰੇਕ ਤਰ੍ਹਾਂ ਦੀ ਬਰੀਡ ਪਹੁੰਚਦੀ ਆ ਉਰੇ। ਚੈੱਕ ਕਰੋ। ਲੈ ਵੀ ਆ ਜਾਓ ਬਈ, ਤੁਹਾਨੂੰ ਹੋਰ ਨਾਲ ਮਿਲਾਉਣਾ। ਆਉਣਾ ਇੱਕ ਮਿੰਟ ਆਉਣਾ ਮੈਂ ਤੇਰੇ ਕੋਲੇ, ਬਾਅਦ ਚ ਆਉਂਗਾ। ਆ ਬਾਬਾ ਗੋਟ ਫਾਰਮ ਵਾਲੇ ਬੈਠੇ ਨੇ, ਅੱਜ ਆਹ ਬੰਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨਾਲ ਤਾਂ ਬਥੇਰੀ ਕਰ ਲਈ। ਕੀ ਹਾਲ ਨੇ ਸਲੀਮ, ਕਿਵੇਂ ਚੱਲ ਰਹੀ ਹੈ ਮੰਡੀ ਬਈ?
ਵਧੀਆ ਬਈ, ਵਧੀਆ। ਤੁਸੀਂ? ਮੰਡੀ ਵਧੀਆ ਬਈ।
ਵਧੀਆ। ਵੇਚਿਆ ਬੂਚਿਆ ਕੁਝ ਕਦੇ?
ਨਾ, ਆਪਾਂ ਤਾਂ ਉਹ ਉਹ ਬੱਚਾ ਵੇਚਣ ਆਏ ਸੀ।
ਅੱਛਾ, ਉਹ ਬੱਚਾ ਵੇਚਣ ਆਇਓ। ਆਇਆ ਮਾੜਾ ਥੱਲੇ ਉਤਰਿਆ ਫਿਰ, ਐਂ ਕਾਹਨੂੰ ਕਰ ਦਾਂਗੇ ਬੰਦਰਾ, ਅੱਡ ਆਉਣ ਵਾਲੀ ਗੱਲਾਂ ਕਰਦਾ। ਆਹ ਬੱਕਰਾ ਅੱਗੇ ਕਰ ਪਹਿਲਾਂ ਤਾਂ। ਲੈ ਵੀ ਬਰੀਡਰ ਦਿਖਾਉਣੇ ਇਹਨਾਂ ਦੇ। ਕਿਵੇਂ ਬਈ ਇਹ ਬਕਿਆਊ ਹੈ?
ਜੇ ਕੋਈ ਚੰਗੇ ਰੁਪਏ ਦੂ ਦੇ ਵੀ ਦੇਵਾਂਗੇ ਬਾਈ।
ਚੰਗੇ ਕਿੰਨੇ ਬਈ?
ਦੇ ਦੋ ਪੰਜ ਛੇ ਲੱਖ ਇਕੱਠਾ ਹੀ।
ਪੰਜ ਛੇ ਲੱਖ ਇਕੱਠੇ। ਲੈ ਵੀ ਪੰਜ ਛੇ ਲੱਖ ਇਕੱਠੇ ਹੀ ਮੰਗੀ ਜਾਂਦਾ ਹੈ ਨਾ, ਕਿਉਂਕਿ ਬਈ ਚੰਗੀ ਬਰੀਡ ਚੰਗੀ ਆ ਨਾ। ਕਿਹੜਾ ਬੱਕਰਾ ਬਈ ਆਪਣਾ ਇਹ?
ਮਿਸਟਰ ਬੋ।
ਇਹ ਮਿਸਟਰ ਬੋ ਆ ਬਈ ਹਨਾ, ਦੇਖ ਸਕਦੇ ਹੋ। ਇਹਦੀ ਹਾਈਟ ਹੋਊਗੀ ਛਿਆਲੀ ਸੰਤਾਲੀ ਹੈਗੀ ਆ?
ਹਜੇ ਵੀ ਨਹੀਂ ਪਤਾ ਲੱਗਿਆ ਯਾਰ ਤੈਨੂੰ, ਇੰਨਾ ਟਾਈਮ ਹੋਇਆ ਤੈਨੂੰ ਕੰਮ ਕਰਦੇ ਨੂੰ।
ਨਾ ਨਾ ਨਾ, ਮੈਨੂੰ ਨਹੀਂ ਪਤਾ ਲੱਗਿਆ, ਦੱਸ।
ਆਪਾਂ ਸੰਤਾਲੀ ਅੜਤਾਲੀ ਇੰਚ ਨਾਪੀ ਹੋਈ ਹੈ ਵੀਰੇ ਦੀ, ਵੀਡੀਓ ਵੀ ਲੱਗੀ ਹੋਈ ਹੈ ਆਪਣੀ ਇਹਦੀ।
ਸੰਤਾਲੀ ਅੜਤਾਲੀ ਚ ਨਾਪੀ ਹੋਈ ਆ। ਮੈਂ ਇੰਨੀ ਕਿਹਾ ਯਾਰ, ਮੈਂ ਕਿੰਨੀ ਹੋਰ ਗਿਆ ਕਾਂ ਨੂੰ ਸੰਤਾਲੀ ਵੀ ਕਿਹਾ ਮੈਂ,
ਤੂੰ ਛਿਆਲੀ ਗਈ ਜਾਂ ਨਾ ਪਤੰਦਰਾ, ਸੰਤਾਲੀ ਦਾ ਪਤਾ ਨਹੀਂ ਹੈਗਾ। ਵੀਡੀਓ 'ਚ ਦੇਖੂ ਹੁਣ, ਹੁਣ ਵੀਡੀਓ 'ਚ ਦੇਖੂ।
ਸੰਤਾਲੀ ਵੀ ਕਿਹਾ ਮੈਂ। ਲੈ ਵੀ ਸੰਤਾਲੀ ਅੜਤਾਲੀ ਇੰਚ ਦਾ ਬੱਕਰਾ ਹੈਗਾ, ਦੇਖ ਸਕਦੇ ਹੋ ਨਾ, ਚੰਗਾ ਬੱਕਰਾ ਬਈ, ਪੂਰਾ ਇੱਕ ਨੰਬਰ ਬਰੀਡ ਆ ਗਿਆ ਨਾ ਮੀਟਰ ਬੋ। ਕਿੰਨੇ ਦੰਦ ਹੋ ਗਿਆ ਬਈ ਇਹ?
ਇਹ ਅੱਠ ਦੰਦ ਹੋ ਗਿਆ ਬਈ।
ਲੈ ਵੀ ਅੱਠ ਦੰਦ ਹੋ ਗਿਆ, ਛਾਤੀ ਦੇਖ ਸਕਦੇ ਹੋ ਨਾ, ਇੰਨੀ ਚੌੜੀ ਛਾਤੀ ਕਿਤੇ ਬੱਕਰੇ ਦੀ ਮਿਲਦੀ ਨਹੀਂ। ਛਾਤੀ ਦਿਖਾ ਦੇ ਬੱਕਰੇ ਦੀ ਬਈ ਹਨਾ, ਬਹੁਤ ਚੰਗੀ ਬਰੀਡ ਦਾ ਬੱਕਰਾ ਬਈ। ਬੱਚੇ ਬੁੱਚੇ ਕਿਵੇਂ ਆਉਂਦੇ ਨੇ ਬਈ ਇਹਦੇ?
ਬੱਚੇ ਇੱਕ ਤਾਂ ਨਾਲ ਲੈ ਕੇ ਆਏ ਵੀਰੇ ਤਰਸੇਮ ਆਪਾਂ, ਉਹ ਛੋਟਾ ਖੜਾ, ਬਾਕੀ ਘਰੇ ਹੋਰ ਵੀ ਜਾਨਵਰ ਹੈਗੇ ਨੇ, ਲਗਭਗ ਸਾਰੇ ਹੀ ਪੂਰੇ ਘੈਂਟ ਆਉਂਦੇ ਆ, ਕੋਈ ਜਾਨਵਰ ਮਾੜਾ ਨਹੀਂ ਆਇਆ ਹੈਗਾ।
ਕਿਹੜਾ ਬੱਚਾ ਇਹਦਾ? ਅੱਛਾ, ਉਹ ਬੱਚਾ ਦਿਖਾ ਦੇ ਬਈ। ਪੂਰੇ ਘੈਂਟ, ਸਹੀ ਸਹੀ ਗੱਲ ਆ ਬਈ। ਦੇਖ ਸਕਦੇ ਹੋ ਬਈ, ਬਹੁਤ ਚੰਗੀ ਬਰੀਡ ਜਾਣੀ ਕਿ ਆਉਂਦੀ ਆ ਇਹਦੀ ਹਨਾ।
ਹੂੰ
ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਨੰਬਰ ਦੇਵਾਂਗੇ, ਨੰਬਰ ਬੋਲ ਦੇ ਇੱਕ ਵਾਰ ਚੱਲ ਨਾ
ਨੰਬਰ ਆਪਣਾ ਹੈਗਾ ਅਠਾਨਵੇਂ ਅੱਠ ਉਨਾਨਵੇਂ ਸਤਾਰਾਂ ਸੱਤ ਇਕਤਾਲੀ, ਅਠਾਨਵੇਂ ਇੱਕ ਤਰਤਾਲੀ ਉਨਾਹਠ ਦੋ ਸੰਤਾਲੀ।
ਦੁਬਾਰੇ ਫੇਰ। ਲੈ ਵੀ ਇਹ ਨੰਬਰ ਤੇ ਸੰਪਰਕ ਕਰ ਲਿਓ। ਆ ਜਾਵਾਂ, ਆ ਵੀ ਦਿਖਾ ਦੀ ਆਪਾਂ ਨਾ। ਇੱਕ ਬੱਕਰਾ ਇੱਧਰ ਖੜਿਆ ਹੈਗਾ, ਆ ਜਾ ਇਹਨੂੰ ਫੜਾ ਦੇ ਮੁੰਡੇ ਨੂੰ। ਇਹ ਬਈ ਜੈਡ ਬਲੈਕ ਬੱਕਰਾ, ਕੀ ਨਾਮ ਹੈ ਇਹਦਾ ਬਈ?
ਹੂੰ ਇਹ ਮੋਦੀ ਹੈ ਬਾਈ,
ਲੈ ਵੀ ਇਹ ਮਿਸਟਰ ਮੋਦੀ ਹੈ ਜਾਂ ਫਿਰ ਕੱਲਾ ਮੋਦੀ ਆ?
ਇਹ ਇਕੱਲਾ ਹੀ ਮੋਦੀ ਕਹਿੰਦੇ ਨੇ ਵੀਰੇ ਆਪਾਂ ਨੂੰ।
ਕੱਲਾ ਹੀ ਮੋਦੀ ਆ ਹੈਂ।
ਹੂੰ
ਲੈ ਵੀ ਮਿੱਤਰੋ, ਇਹ ਆ ਕੇ ਦੇਖ ਸਕਦੇ ਹੋ ਬੱਕਰਾ ਬਈ ਨਾ, ਇਹ ਵੀ ਚੰਗਾ ਵੀ ਬੱਕਰਾ, ਇਹਦੀ ਵੀ ਹਾਈਟ ਹੈਗੀ ਆ ਕਿ ਲਗਭਗ ਛਿਆਲੀ ਇੰਚ ਇਹਦੀ ਵੀ ਹਾਈਟ ਆ ਨਾ।
ਆਰਾਮ ਨਾਲ ਹੋਊਗਾ।
ਹਾਂ, ਬੱਕਰਾ ਬਾਈ ਬਹੁਤ ਚੰਗਾ ਗਾ, ਕੁਆਲਿਟੀ ਛੇ ਦੰਦ ਆ ਤੇ ਬਰੀਡ ਇਹਦੀ ਬਾਈ ਜੀ ਬਹੁਤ ਚੰਗੀ ਆਉਂਦੀ ਆ ਬਾਈ।
ਇਹ ਛੇ ਦੰਦ ਆ ਬਾਈ,
ਵੀਡੀਓ ਬਣਾਈ ਹੋਈ ਆਪਾਂ ਬੱਚਿਆਂ ਦੀ, ਬਹੁਤ ਚੰਗੀ ਬਰੀਡ ਦੇ ਬੱਚੇ ਕੱਢਦਾ ਇਹ ਵੀ, ਦੇਖ ਸਕਦੇ ਹੋ ਬਾਈ। ਇਹ ਵੀ ਵੇਚ ਦੇਣਾਗਾ,
ਇਹ ਵੀ ਵੇਚ ਦਾਂਗੇ ਬਾਈ, ਆਪਣੇ ਕੋਲ ਨੈਕਸਟ ਟਾਈਮ ਬੱਚੇ ਵੀ ਤਿਆਰ ਹੋ ਰਹੇ ਨੇ।
ਕਿੰਨੇ ਦਾ ਵੇਚੇਗਾ? ਸਹੀ ਸਹੀ ਦੱਸ ਦੇ ਵੀ ਵੀ ਇੰਨੇ ਕੁ ਲੱਖ ਰੁਪਏ ਦਾ ਵੇਚ।
ਨਹੀਂ ਉਹ ਕੋਈ ਨਹੀਂ, ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਵਾਂਗੇ। ਲੈ ਵੀ ਨੰਬਰ ਹੈਗਾ ਗਾ, ਇਹਦਾ ਸੰਪਰਕ ਕਰ ਲਿਓ। ਠੀਕ ਆ ਬਾਈ ਬਾਬੂ, ਉਹ ਮਿਲਦਾ ਚੰਗਾ।
ਓਕੇ ਵੀਰੇ, ਧੰਨਵਾਦ।
ਲੈ ਵੀ ਮੁਸਤਾਕ ਕੋਲੇ ਆ ਗਿਆ ਆਪਾਂ, ਮਲੇਰਕੋਟਲੇ ਵਾਲੇ ਕੋਲੇ। ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਕਿਵੇਂ ਆ ਬਾਈ ਮੁਸਤਾਕ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਬਾਈ ਇੱਥੋਂ ਹੀ ਆ ਮਲੇਰਕੋਟਲੇ ਤੋਂ ਹਨਾ। ਕਿੰਨੇ ਦਿਨ ਹੋ ਗਏ ਬਾਈ ਆਉਂਦੇ ਨੂੰ?
ਮੈਨੂੰ ਹੋ ਗਏ ਬਾਈ ਤੇਰਾਂ ਚੌਦਾਂ ਦਿਨ ਹੋ ਗਏ ਮੈਨੂੰ ਤਾਂ ਆਉਂਦੇ ਨੂੰ।
ਤੇਰਾਂ ਚੌਦਾਂ ਦਿਨ ਹੋ ਗਏ ਉਰੇ।
ਹੂੰ।
ਲੈ ਵੀ ਤੇਰਾਂ ਚੌਦਾਂ ਦਿਨ ਹੋ ਗਏ, ਆਪਣਾ ਦੂਜਾ ਦਿਨ ਹੀ ਆ ਅਜੇ।
ਤੁਹਾਡਾ ਦੂਜੇ ਦਿਨ ਹੀ ਆਇਆ?
ਹਾਂ ਦੱਸ ਬਾਈ, ਉਹ ਰੇਟ ਕਿਵੇਂ ਲੱਗ ਰਿਹਾ ਮੁਸਤਾਕ?
ਠੀਕ।
ਸਹੀ ਸਹੀ ਦੱਸ ਮਾੜਾ ਜਿਹਾ ਵੀ ਕਿਵੇਂ ਲੱਗੀ ਜਾਂਦਾ ਰੇਟ?
ਰੇਟ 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 ਵਧੀਆ ਲੱਗੀ ਜਾਂਦਾ ਬਾਈ ਯਾਰ।
ਵਧੀਆ ਲੱਗੀ ਜਾਂਦਾ।
ਹਾਂ, ਵਧੀਆ ਲੱਗਦਾ ਯਾਰ।
ਕਿੰਨੇ ਕਿੰਨੇ ਰੁਪਏ ਤੱਕ ਰੇਟ ਹੁਣ ਤੱਕ ਜਾਣੀ ਕਿ ਵਿਕ ਚੁੱਕੇ ਆਪਣੇ ਕੋਲੇ?
ਮੇਰੇ ਕੋਲ ਮੈਂ ਬਾਈ ਪਚਵੰਜਾ ਹਜ਼ਾਰ ਦਾ ਬੱਕਰਾ ਵੇਚਿਆ।
ਹਾਂਜੀ ਠੀਕ। ਅੱਛਾ, ਕਿੰਨੇ ਕਿਲੋ ਦਾ ਹੋਊਗਾ ਉਹ?
ਹਾਂ, ਮੰਨ ਕੇ ਲਓ ਉਹਦੇ ਵਿੱਚ ਮੀਟ ਹੋਊਗਾ ਸਮਝ ਲਓ ਗੋਸ਼ਤ ਮੰਨ ਕੇ ਚਾਲੀ ਕਿੱਲੋ।
ਛਿਆਲੀ ਕਿਲੋ। ਕਿੰਨੇ ਰੁਪਏ ਕਿਲੋ ਨੂੰ ਜੇ ਆਪਾਂ ਗੱਲਬਾਤ ਕਰੀਏ ਬਈ ਗੋਸ਼ਤ?
ਬਾਈ ਉਹ ਤਾਂ ਜੇ ਆਪਾਂ ਲਈ ਹੁਣ ਚਾਲੀ ਕਿਲੋ ਤਾਂ ਵਿਕ ਗਿਆ ਬਾਰਾਂ ਸੌ ਨੂੰ ਵਿਕ ਗਿਆ, ਬਾਰਾਂ ਸਾਢੇ ਬਾਰਾਂ ਸੌ ਨੂੰ।
ਬਾਰਾਂ ਸੌ ਨੂੰ।
ਹਾਂ, ਯਾਨੀ ਆਮ ਜਿਹੜਾ ਰੇਟ ਆ ਕੁਰਬਾਨੀ ਵਾਲੇ ਦਾ ਹਜ਼ਾਰ ਰੁਪਏ ਕਿਲੋ ਵਿਕ ਰਿਹਾ।
ਹਾਂ ਠੀਕ ਆ। ਲੈ ਵੀ ਹਜ਼ਾਰ ਰੁਪਏ ਕੇ ਤੱਕ ਜਾਣੀ ਕਿ ਵਿਕ ਜਾਂਦਾ ਗਾ, ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਹਨਾ, ਸੋਹਣਾ ਸੁਨੱਖਾ ਵੱਧ ਲੱਗ ਜਾਂਦਾ ਨਾ।
ਹਾਂ ਹਾਂ, ਸੋਹਣਾ ਸੁਨੱਖਾ ਪਸ਼ੂ ਜਾਨਵਰ ਉਹ ਵੱਧ ਲੱਗ ਜਾਂਦੇ ਆ। ਹਾਂ ਹਾਂ,
ਜਿਵੇਂ ਇਹ ਬੱਕਰਾ ਬਈ, ਇਹ ਇਹ ਬੱਕਰਾ ਮੱਖੀ ਚੀਨਾ ਜਾ ਪੈਂਤੀ ਹਜ਼ਾਰ ਰੁਪਏ ਲੱਗ।
ਇਹ ਤਾਂ ਪੈਂਤੀ ਹਜ਼ਾਰ ਰੁਪਏ ਲੱਗੀ ਜਾਂਦਾ ਬਾਈ ਹੁਣ ਇਹਦੇ ਵਿੱਚ। ਹਾਂ ਹਾਂ, ਮੰਨ ਕੇ ਲਓ ਪੈਂਤੀ ਕਿਲੋ ਮੀਟ ਹੈ ਤੇ ਗੋਸ਼ਤ ਦੇ ਵਿੱਚ ਪੈਂਤੀ ਕਿਲੋ ਹੀ ਆ, ਪੈਂਤੀ ਹਜ਼ਾਰ ਰੁਪਏ ਲੱਗੀ ਜਾਂਦਾ ਇਹਦੇ ਵੇਲੇ ਬਸ ਲੱਗੀ ਜਾਂਦਾ ਬਾਈ।
ਠੀਕ ਆ ਠੀਕ ਆ ਠੀਕ ਆ, ਜਾਣੀ ਕਿ ਹਜ਼ਾਰ ਰੁਪਏ ਕਿਲੋ ਨੂੰ ਗੋਸ਼ਤ ਲੱਗੀ ਜਾਂਦਾ ਗਾ।
ਹਾਂ, ਇਹਦਾ ਮੰਗਦੇ ਆਪਾਂ ਪੰਤਾਲੀ ਹਜ਼ਾਰ ਰੁਪਈਆ।
ਇਹ ਬਈ ਪੰਤਾਲੀ ਹਜ਼ਾਰ ਰੁਪਇਆ।
ਇਹਦੇ ਵਿੱਚ ਚਾਲੀ ਕਿਲੋ ਹੋਊਗਾ।
ਇਹ ਵੀ ਉਹਨਾਂ ਕਿ ਨਾ ਲਗਭਗ ਸੇਮ ਜੀ ਹੈਗਾ।
ਹਾਂ ਹਾਂ, ਇਹ ਉੱਨੀ ਇੱਕੀ ਦਾ ਫਰਕ ਹੈ ਇਹਨਾਂ ਦਾ।
ਲੈ ਠੀਕ ਆ।
ਹਾਂਜੀ ਹਾਂ,
ਲੈ ਵੀ ਆਹ ਬੱਕਰੇ ਬਾਕੀ ਅਜੇ ਵੀ ਆਪਣੇ ਨੇ।
ਆ ਵੀ ਆਪਣੇ ਨੇ ਬਾਈ। ਹਾਂਜੀ ਹਾਂ।
ਲੈ ਵੀ ਯਾਨੀ ਕਿ ਇੰਨਾ ਕੁ ਰੇਟ ਲੱਗੀ ਜਾਂਦਾਗਾ, ਜੇ ਤੁਸੀਂ ਇੱਥੇ ਆਉਣੇ ਹੋਗੇ ਤਾਂ ਆ ਕੇ ਤੁਸੀਂ ਵੇਚ ਸਕਦੇ ਹੋ ਨਾ। ਐਂ ਕਰ ਨੰਬਰ ਬੋਲ ਦੇ ਮੁਸਤਾਕ ਨਾ ਇੱਕ ਵਾਰੀ।
ਹਾਂ, ਅਠਾਨਵੇਂ ਇੱਕ ਸੌ ਛਿਆਲੀ ਛਿਆਨਵੇਂ ਤਿੰਨ ਸੌ ਇੱਕ, ਅਠਾਨਵੇਂ ਇੱਕ ਸੌ ਛਿਆਲੀ ਛਿਆਨਵੇਂ ਤਿੰਨ ਸੌ ਇੱਕ।
ਹੂੰ ਦੁਬਾਰੇ ਫੇਰ। ਧੰਨਵਾਦ ਵੀ, ਆਉਣਾ ਨਹੀਂਗਾ ਮੈਂ। ਇਹ ਸੀ ਕਿ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ ਨਾ। ਤੁਹਾਨੂੰ ਰੇਟ ਵੀ ਦੱਸਤਾ ਵੀ ਕਿੰਨਾ ਕੁ ਰੇਟ ਲੱਗੀ ਜਾਂਦਾਗਾ ਵੀਰਾਂ ਦਾ, ਠੀਕ ਆ ਜੀ। ਕਿਸੇ ਦਾ ਵੱਧ ਕਿਸੇ ਦਾ ਘੱਟ, ਕੋਈ ਖੁਸ਼ ਹੈਗਾ ਕੋਈ ਖੁਸ਼ ਹੈ ਨਹੀਂਗਾ, ਯਾਨੀ ਕਿ ਹਰੇਕ ਤਰ੍ਹਾਂ ਦੀ ਗੱਲਬਾਤ ਹੋਈ ਪਈ ਆ। ਬਾਕੀ ਜੇ ਤੁਸੀਂ ਆਉਣਾ ਬਈ ਤਾਂ ਦਾਣਾ ਮੰਡੀ ਦੇ ਵਿੱਚ ਸ਼ਹਿਰ ਮਲੇਰਕੋਟਲੇ ਆ ਕੇ ਤੁਸੀਂ ਮੰਡੀ ਦੇਖ ਸਕਦੇ ਹੋ, ਬੱਕਰੇ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ ਬਈ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਬਈ ਨਾ। ਆ ਜਾਓ ਬਈ, ਧੰਨਵਾਦ।